ਗੁਰਸਿੱਖ ਪਰਿਵਾਰ ਆ, ਮਿਹਨਤ ਕਰ ਰਿਹਾ, ਹੱਥੀਂ ਕਿਰਤ ਕਰ ਰਿਹਾ, ਪਰ ਮਿਹਨਤ ਦਾ ਫਲ ਨਹੀਂ ਮਿਲ ਰਿਹਾ। ਦਰਸ਼ਕੋ, ਤੁਹਾਡੇ ਅਗਾੜੀ ਅਪੀਲ ਆ, ਇਸ ਪਰਿਵਾਰ ਦੀ ਸਾਰ ਲਿਓ। ਜਿਹੜੀ ਇਹ ਭੈਣ ਮਿਹਨਤ ਕਰਦੀ ਆ, ਇੱਥੋਂ ਆ ਕੇ ਕੁਛ ਨਾ ਕੁਛ ਜ਼ਰੂਰ ਲੈ ਕੇ ਜਾਇਆ ਕਰੋ, ਕਿਉਂਕਿ ਤਾਂ ਜੋ ਕਿ ਭੈਣ ਦਾ ਹੌਸਲਾ ਬਣ ਸਕੇ।
ਬਾਬੇ ਨੂੰ ਆਹੀ ਕਹਿੰਦੇ ਹਾਂ, ਬਾਬਾ ਜੀ ਅੱਜ ਵਿਕਵਾ ਦਿਓ, ਇੱਕ ਹਫਤਾ ਹੋ ਗਿਆ, ਕੁਛ ਨਹੀਂ ਨਿਕਲ ਰਿਹਾ। ਜਿਵੇਂ ਲੈ ਕੇ ਜਾਂਦੀ ਆ ਇੱਥੇ ਦਸ ਰੁਪਏ ਦਾ ਦੇ ਦਿਓ, ਫ੍ਰੀ ਚ ਦੇ ਦਿਓ, ਬਸ ਉਹ ਤੋਂ ਇਲਾਵਾ ਕੁਛ ਨਹੀਂ ਵਿਕਦਾ ਮੇਰਾ।
ਸਵੇਰ ਦੇ ਕਿੰਨੇ ਕੁ ਬੋਣੀ ਕਰ ਲਈ ਉਹ, ਕਿੰਨੇ ਕੁ ਪੈਸੇ ਸਵੇਰ ਦੇ ਵੱਟ ਲਏ ਆ?
ਸਵੇਰ ਦੇ ਖਾਲੀ ਮੈਂ ਵੱਟੇ ਨੇ ਸੌ ਰੁਪਈਆ, ਸੌ ਰੁਪਏ ਦੀ ਬੋਣੀ ਹੋਈ ਹੈ ਮੇਰੀ। ਉਹ ਤੋਂ ਇਲਾਵਾ ਤੁਹਾਡੇ ਸਾਹਮਣੇ ਤੁਸੀਂ ਕਿੰਨੀ ਦੇਰ ਦੇ ਖਲੋਤੇ ਹੋ, ਕੋਈ ਆਇਆ ਇੱਥੇ? ਕੋਈ ਨਹੀਂ ਆਉਂਦਾ, ਨਾ ਆਪਣਾ ਭੈਣ ਭਰਾ ਕੋਈ ਵੀ ਨਹੀਂ ਆਉਂਦਾ। ਮੈਂ ਬਈ ਘੰਟੇ ਘੰਟੇ ਬਾਅਦ ਉਹਨੂੰ ਫੋਨ ਕਰਦੀ ਹਾਂ, ਬੇਟੇ ਰਸੋਈ 'ਚ ਨਾ ਜਾਈਂ। ਮੈਂ ਚਾਕੂ ਕੈਂਚੀ ਲੁਕਾ ਕੇ ਆਉਂਦੀ ਹਾਂ ਸਾਰਾ ਕੁਛ, ਤੇ ਨਾਲ ਉਹਨੂੰ ਫੋਨ ਕਰਦੀ ਹਾਂ। ਫੋਨ ਕਰਦੇ ਕਰਦੇ ਉਹ ਵਾਸ਼ਰੂਮ ਵੀ ਕਰਕੇ ਆਉਂਦੀ ਹੈ, ਫਿਰ ਬੈੱਡ ਤੇ ਬਿਠੀ ਰਹਿੰਦੀ ਆ। ਮੇਰਾ ਬੱਚਾ ਪੜ੍ਹਾਈ ਕਰਦਾ ਰਹਿੰਦਾ ਬੈਠਾ ਹੋਇਆ ਜਾਂ ਖੇਡਦਾ ਰਹੇਗਾ ਬੈਠ। ਪੈਜੇ ਖਾਣਾ ਖਾ ਲਿਆ?
ਹਾਂਜੀ। ਖਾ ਲਿਆ।
ਵਾਸ਼ਰੂਮ ਆਇਆ ਸੀ?
ਯਾਰ, ਮੈਂ ਮੌਸਮ ਹੋ ਗਿਆ ਗਿਆ ਸੀ।
ਅੱਛਾ, ਹੋ ਕੇ ਆ ਗਿਆ ਸੀ।
ਬਾਬਾ ਜੀ ਅਰਦਾਸ ਕਰਦੀ ਹੁੰਦੀ ਆ ਵੀ ਬਾਬਾ ਜੀ, ਮੰਮੀ ਪਾਪਾ ਦਾ ਕੰਮ ਕਾਰ ਚੱਲੇ ਤੇ ਸਾਨੂੰ ਇੱਕ ਸੋਹਣਾ ਜਿਹਾ ਘਰ ਦਿਓ। ਬਾਬਾ ਜੀ ਨੂੰ ਕਹਿੰਦੀ ਹੁੰਦੀ ਆ?
ਯਸ, ਮੈਂ ਕਹਿੰਦਾ ਵਾ।
ਕੀ ਕਹਿੰਦਾ ਵਾ?
ਮੈਂ ਕਹਿੰਦਾ ਪਾ- ਮੰਮੀ ਦਾ ਪੂਰੇ ਕੰਮ ਚੱਲੇ, ਪਾਪਾ ਦਾ ਹੀ ਪੂਰਾ ਕੰਮ ਚੱਲੇ, ਮੇਰੀ ਮੰਮੀ ਫਿਰ ਤੇ ਸਾਈਕਲ ਲੈ ਕੇ ਦਊਗੀ।
ਮੰਮਾ ਜਦੋਂ ਇੱਥੇ ਸਵੇਰੇ ਕੰਮ ਤੇ ਆ ਜਾਂਦੇ ਨੇ, ਘਰ ਤੁਸੀਂ ਇਕੱਲੇ ਹੁੰਦੇ ਹੋ, ਡਰ ਨਹੀਂ ਲੱਗਦਾ ਕਦੀ?
ਨਹੀਂ, ਡਰ ਨਹੀਂ ਲੱਗਦਾ।
ਹਾਂ, ਤੇ ਮੰਮਾ ਨੂੰ ਫਿਰ ਕਿੰਨਾ ਕੁ ਯਾਦ ਕਰਦੇ ਹੋ?
ਅਮ, ਮੈਂ ਬਹੁਤ ਯਾਦ ਕਰਦਾ ਮੰਮਾ ਨੂੰ।
ਤੇ ਘਰੇ ਫਿਰ ਕੀ ਕਰਦੇ ਹੁੰਦੇ ਜੇ ਇਕੱਲੇ?
ਮੈਂ ਫੋਨ ਦੇਖਦਾ ਬਸ, ਫਿਰ ਪੜ੍ਹਾਈ ਕਰਦਾ ਵਾਂ, ਪੜ੍ਹਾਈ, ਹੋਮਵਰਕ।
ਹੋਮਵਰਕ ਕਰਦੇ ਹੋ, ਪੜ੍ਹਾਈ ਕਰਦੇ ਹੋ।
ਬਸ ਮੈਂ ਅਪੀਲ ਕਰਨਾ ਚਾਹੁੰਦੀ ਹਾਂ, ਇੱਕ ਵਾਰੀ ਆਓ ਇੱਥੇ ਖਾ ਕੇ ਦੇਖੋ, ਕਿਸੇ ਚੀਜ਼ ਦੀ ਕੋਈ, ਬਸ ਤੁਸੀਂ ਇੱਕ ਵਾਰੀ ਸਾਡਾ ਸਾਥ ਦਿਓ, ਇੱਕ ਵਾਰੀ ਆ ਕੇ ਖਾ ਕੇ ਦੇਖੋ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Nirpakh Post. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ amritsar ਸਾਹਿਬ ਦੀਆਂ, ਉਸ ਧੀ ਦੀਆਂ ਜਿਹੜੇ ਕਿ ਤੁਹਾਡੇ ਪਿਆਰ ਨੂੰ, ਤੁਹਾਡੀ ਲੋੜ ਨੂੰ ਜਿਹੜੇ ਕਿ ਇਹ ਭੈਣ, ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ। ਇਹਨੇ ਇੱਕ ਛੋਟਾ ਜਿਹਾ ਸੈਟਅਪ ਲਾਇਆ ਵਾ, ਘਰ ਦਾ ਬਣਿਆ ਹੋਇਆ ਸ਼ੁੱਧ ਸਾਡੀ ਸਪੈਸ਼ਲ ਡਿਸ਼। ਤੁਸੀਂ ਦੇਖ ਸਕਦੇ ਹੋ ਇਹ ਜਿਹੜੀ ਭੈਣ ਆ, ਸੁਮਨ ਇਸ ਦਾ ਨਾਂ ਆ, ਸੁਮਨ ਭੈਣ ਦਾ ਨਾਂ ਆ ਅਤੇ ਇਸਨੇ ਛੋਟਾ ਜਿਹਾ ਸੈਟਅਪ ਲਾਇਆ ਖਾਣ ਪੀਣ ਦਾ, ਪਰ ਘਰ ਦੇ ਹਾਲਾਤ ਇਸ ਤਰ੍ਹਾਂ ਦੇ ਨੇ ਕਿ ਇਸ ਦਾ ਜਿਹੜਾ ਕੰਮਕਾਰ ਨਹੀਂ ਚੱਲ ਰਿਹਾ। ਇਸ ਤਰ੍ਹਾਂ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਇਸ ਦੀ ਪਈ ਆ, ਜਿਸ ਵਿੱਚ ਰੋ ਰੋ ਕੇ ਜਿਹੜਾ ਇਹ ਦਰਦ ਬਿਆਨ ਕਰ ਰਹੀ ਆ ਅਤੇ ਕਹਿ ਰਹੀ ਹੈ ਵੀ ਕੰਮਕਾਰ ਸ਼ੁਰੂ ਕੀਤਾ ਪਰ ਰੋਜ਼ ਹੀ ਖਾਲੀ ਜਾਣਾ ਪੈਂਦਾ, ਕਦੀ ਕੋਈ ਗਾਹਕ ਨਹੀਂ ਆਉਂਦਾ। ਇਸ ਭੈਣ ਨਾਲ ਗੱਲਬਾਤ ਵੀ ਕਰਾਂਗੇ, ਪੁੱਛਾਂਗੇ ਜੀ ਕੀ ਮਜਬੂਰੀ ਆ, ਇੰਨੀ ਗਰਮੀ ਵਿੱਚ ਇਹ ਸੜਕ ਦੇ ਉੱਤੇ ਕਿਉਂ ਸੈਟਅਪ ਲਾਉਣਾ ਪਿਆ। ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਆ ਭੈਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂ ਭੈਣ ਜੀ, ਆਪਣਾ ਨਾਮ ਦੱਸ ਕੇ ਤੇ ਮਜਬੂਰੀ ਕੀ ਪੈ ਗਈ? ਅਸੀਂ ਦੇਖਿਆ ਛੋਟੀ ਜਿਹੀ ਬੱਚੀ ਨਾਲ ਆ, ਇੰਨੀ ਗਰਮੀ ਦੇ ਵਿੱਚ ਸੜਕ ਦੇ ਉੱਤੇ ਤੁਹਾਨੂੰ ਇਹ ਸੈਟਅਪ ਲਾਉਣਾ ਪੈਂਦਾ ਆ, ਮਜਬੂਰੀ ਕੀ ਆ, ਕੀ ਕਾਰਨ ਕੀ ਬਣ ਗਿਆ ਤੁਹਾਡਾ?
ਮੇਰਾ ਨਾਮ ਸੁਮਨਦੀਪ ਹੈ ਤੇ ਮਜਬੂਰੀ ਆਪ ਹੈਗੀ, ਮੇਰੇ ਹਸਬੈਂਡ ਕੰਮ ਕਰਦੇ ਸੀ ਡਿਲੀਵਰੀ ਦਾ। ਉਹਨਾਂ ਨੇ ਡਿਲੀਵਰੀ ਦਾ ਕੰਮ ਕਰਕੇ ਘਰ ਵਧੀਆ ਚਲਾ ਰਹੇ ਸੀ, ਦੋ ਦੋ ਕੰਮ ਕਰਦੇ ਸੀ, ਸਵੇਰੇ ਵੀ ਡਿਲੀਵਰੀ ਦਾ ਕੰਮ, ਰਾਤ ਨੂੰ ਵੀ ਡਿਲੀਵਰੀ ਦਾ ਕੰਮ। ਲੇਕਿਨ ਜਦੋਂ ਕੰਮ ਕਰਦੇ ਸੀ ਉਹਨਾਂ ਦਾ ਪਰਸ ਡਿੱਗ ਗਿਆ ਤੇ ਉਹ 'ਚ ਪੈਸੇ ਸੀ ਕੰਪਨੀ ਦੇ, ਉਹ ਵੀ ਡਿੱਗ ਗਏ ਤੇ ਪਰ ਕੰਪਨੀ ਨੇ ਪੈਸੇ ਸੈਲਰੀ ਵੀ ਹੋਲਡ ਕਰਤੀ ਤੇ ਸਾਡਾ ਉਸ ਟਾਈਮ ਤੋਂ ਬੜਾ ਮੰਦਾ ਹਾਲ ਚੱਲਿਆ। ਫਿਰ ਉਸ ਤੋਂ ਬਾਅਦ ਅਸੀਂ ਆਪ ਦੋਨਾਂ ਨੇ ਮਿਲ ਕੇ ਕੰਮ ਕਰਨ ਦੀ ਮਿਲ ਕੇ ਸ਼ਰਦਾਈ ਵਾਲਾ ਕੰਮ ਸੈਟਅਪ ਲਾਇਆ। ਉਸ ਤੋਂ ਬਾਅਦ ਫਿਰ ਅਸੀਂ ਆਹ ਵਾਲਾ ਸੈਟਅਪ ਲਾਇਆ, ਉਹ ਤੋਂ ਪੈਸਾ ਜੋੜ ਜੋੜ ਕੇ।
ਤੇ ਮੈਨੂੰ ਦੱਸੋ ਵੀ ਰੋਜ਼ ਦਾ ਅਹ, ਕੀ ਸਮਾਨ ਬਣਾਉਂਦੇ ਹੋ, ਕਿੰਨੀ ਕੁ ਮਿਹਨਤ ਕਰਨੀ ਪੈਂਦੀ ਆ, ਦਿਨ ਦੀ ਸ਼ੁਰੂਆਤ ਕਿਸ ਤਰ੍ਹਾਂ ਕਰਦੇ ਹੋ, ਸਵੇਰੇ ਕਿੰਨੇ ਵਜੇ ਉੱਠਦੇ ਹੋ ਤੇ ਜਦੋਂ ਇਹ ਬਣਾਉਂਦੇ ਹੋ ਪਰਮਾਤਮਾ ਦਾ ਨਾਂ ਕਿੰਨਾ ਕੁ ਲੈਂਦੇ ਹੋ ਵੀ ਪਰਮਾਤਮਾ ਤੁਹਾਡਾ ਨਾਮ ਲੈ ਕੇ ਇਹ ਪ੍ਰਸ਼ਾਦਾ ਤਿਆਰ ਕਰਨ ਲੱਗੀ ਆ, ਹਾਜ਼ਰੀ ਲਵਾਇਓ ਅਤੇ ਪ੍ਰਸ਼ਾਦਾ ਜਿਹੜਾ ਵਾ ਉਹਨਾਂ ਜੀਆਂ ਦੇ ਮੂੰਹ ਵਿੱਚ ਜਾਵੇ ਜਿਹੜੇ ਕਿ ਰੱਬ ਦਾ ਨਾਮ ਲੈਂਦੇ ਹੋਣ ਤੇ ਪਰਮਾਤਮਾ ਦੀ ਕਿਰਪਾ ਨਾਲ ਮੇਰਾ ਸਾਰਾ ਸਮਾਨ ਵਿਕ ਜੇ। ਕਿੰਨਾ ਕੁ ਸਵੇਰੇ ਦਿਨ ਦੀ ਸ਼ੁਰੂਆਤ ਕਰਦੇ ਹੋ?
ਸਾਢੇ ਪੰਜ ਵਜੇ ਉੱਠ ਕੇ ਇਸ਼ਨਾਨ ਕਰਕੇ ਫਿਰ ਬਾਬੇ ਦੀ ਅਰਦਾਸ ਕਰਕੇ ਉਸ ਤੋਂ ਬਾਅਦ ਮੈਂ ਆਪਣਾ ਕੰਮ ਬਣਾਉਣਾ ਚਾਲੂ ਕਰਦੀ ਹਾਂ। ਬਣਾ ਕੇ ਫਿਰ ਮੈਂ ਬਾਬੇ ਨੂੰ ਆਹੀ ਕਹਿੰਦੀ ਹਾਂ, ਬਾਬਾ ਜੀ ਅੱਜ ਵਿਕਵਾ ਦਿਓ, ਇੱਕ ਹਫ਼ਤਾ ਹੋ ਗਿਆ ਕੁਛ ਨਹੀਂ ਨਿਕਲ ਰਿਹਾ। ਜਿਵੇਂ ਲੈ ਕੇ ਜਾਂਦੀ ਹਾਂ ਇੱਥੇ ਦਸ ਰੁਪਏ ਦਾ ਦੇ ਦਿਓ, ਫ੍ਰੀ 'ਚ ਦੇ ਦਿਓ, ਬਸ ਉਹ ਤੋਂ ਇਲਾਵਾ ਕੁਛ ਨਹੀਂ ਵਿਕਦਾ ਮੇਰਾ।
ਪਰ ਭੈਣੇ ਕਾਰਨ ਕੀ ਆ, ਇੰਨੀ ਤੂੰ ਮਿਹਨਤ ਕਰਦੀ ਆ, ਸਵੇਰੇ ਪੰਜ ਵਜੇ ਉੱਠ ਕੇ, ਸਾਢੇ ਪੰਜ ਉੱਠ ਕੇ ਪਰਮਾਤਮਾ ਦਾ ਨਾਂ ਲੈਂਦੀ ਆ, ਹਾਜ਼ਰੀ ਲੈਂਦੀ ਆ, ਅਰਦਾਸ ਬੇਨਤੀ ਕਰਕੇ ਫਿਰ ਪ੍ਰਸ਼ਾਦਾ ਤਿਆਰ ਕਰਦੀ ਆ, ਕੀ ਗੱਲ ਵਿਕਦਾ ਕਿਉਂ ਨਹੀਂ ਆ? ਸਵਾਦ ਨਹੀਂ ਬਣਾਉਂਦੀ ਤੇ ਜਾਂ ਇਹ ਰੱਬ ਦੀ ਕੋਈ ਮਿਹਰ ਨਹੀਂ ਹੋ ਰਹੀ ਤੁਹਾਡੇ ਤੇ? ਕਿੱਥੇ ਕਮੀ ਲੱਗਦੀ ਆ, ਕਿੱਥੇ ਮਹਿਸੂਸ ਹੋ ਰਹੀ ਆ? ਇੰਨੀ ਮਿਹਨਤ ਨਾਲ ਬਣਾਉਂਦੀ ਆ, ਕਿੱਥੇ ਲੱਗਦੀ ਕਮੀ, ਕਿੱਥੇ ਆ?
ਕਮੀ ਇੱਥੇ ਨਹੀਂ, ਆਪਣੇ ਬੰਦੇ ਹੀ ਆਪਣਾ ਸਾਥ ਨਹੀਂ ਦਿੰਦੇ ਨੇ। ਦੇਖ ਕੇ ਸਾਰੇ ਜਾਂਦੇ ਨੇ ਪਰ ਇੱਕ ਵਾਰ ਕੋਈ ਟਰਾਈ ਵੀ ਕਰਨ ਨਹੀਂ ਆਉਂਦਾ ਕਿ ਟੇਸਟ ਕਿਵੇਂ ਦਾ ਹੈ। ਮੈਂ ਹਰ ਇੱਕ ਚੀਜ਼ ਬਿਲਕੁਲ ਸਾਫ਼ ਸੁਥਰੀ ਤਰੀਕੇ ਨਾਲ ਬਣਾਉਂਦੀ ਹਾਂ, ਉਹ ਵੀ ਕੁਆਲਿਟੀ 'ਚ ਕੋਈ ਵੀ ਕਿਸੇ ਚੀਜ਼ ਦਾ ਕੋਈ ਇੱਕ ਵੀ ਫਰਕ ਨਹੀਂ ਹੋਏਗਾ। ਮੈਂ ਵਧੀਆ ਤੋਂ ਵਧੀਆ ਚੀਜ਼ ਯੂਜ਼ ਕਰਦੀ ਹਾਂ। ਮਨਚੂਰੀਅਨ ਵਾਲੇ ਛੋਲੇ ਟਰਾਈ ਕੀਤੇ ਨੇ, ਮੈਂ ਘਰ ਖਾਧੇ ਨੇ, ਆਪਣੀ ਬੇਟੀ ਨੂੰ ਵੀ ਖਵਾਉਂਦੀ ਹਾਂ, ਉਹਨੂੰ ਵੀ ਬਹੁਤ ਸਵਾਦ ਲੱਗਦੇ ਨੇ। ਮੈਂ ਸੋਚਿਆ ਕਿ ਮੈਂ ਬਾਹਰ ਵੀ ਖਿਲਾਵਾਂ ਸਾਰਿਆਂ ਨੂੰ ਬਣਾ ਕੇ।
ਹੋਰ ਕੀ ਕੀ ਬਣਾਉਂਦੇ ਹੋ?
ਹੋਰ ਹੈਗਾ ਆਪਣਾ ਰਾਜਮਾ ਮਸਾਲੇ ਵਾਲਾ, ਆਹ ਦੇਖੋ, ਖੁਦ ਹੀ ਦੇਖੋ ਸ਼ਕਲ, ਕਿਸ ਚੀਜ਼ ਦੀ ਕਮੀ ਹੈ।
ਮੈਂ ਇੰਨੀ ਮਿਹਨਤ ਨਾਲ ਬਣਾਉਂਦੀ ਹਾਂ, ਪਰ ਮੈਨੂੰ ਮੈਂ ਪੂਰੀ ਮਿਹਨਤ ਦਾ ਫਲ ਨਹੀਂ ਮਿਲਦਾ ਮੇਰੇ।
ਤੇ ਮੈਨੂੰ ਇਹ ਦੱਸ ਭੈਣ, ਹਾਲਾਤ ਕਿਉਂ ਇਸ ਤਰ੍ਹਾਂ ਦੇ ਹੋ ਗਏ ਨੇ? ਮਜਬੂਰੀ ਕੀ ਹੋ ਗਈ ਆ ਵੀ ਤੁਹਾਨੂੰ ਸੜਕ ਤੇ ਹੋ ਕੇ ਕੰਮ ਕਰਨਾ ਪਿਆ? ਕਦੀ ਸੋਚਿਆ ਸੀ ਵੀ ਇਸ ਤਰ੍ਹਾਂ ਦੇ ਹਾਲਾਤ ਹੋ ਜਾਣਗੇ, ਸੜਕ ਦੇ ਕੰਢੇ ਜਿਹੜਾ ਖਲੋ ਕੇ ਤੁਹਾਨੂੰ ਇੰਨੀ ਗਰਮੀ ਵਿੱਚ ਕੰਮ ਕਰਨਾ ਪਊਗਾ?
ਹਾਲਾਤ ਉਹੀ, ਨੌਕਰੀ ਕਰਦੇ ਸੀ, ਨੌਕਰੀ ਛੁੱਟ ਗਈ ਉਹਨਾਂ ਦੀ। ਫਿਰ ਕਿਸੇ ਦੀ ਨੌਕਰੀ ਬਾਰਾਂ ਤੇਰਾਂ ਹਜ਼ਾਰ ਨਾਲ ਘਰ ਨਹੀਂ ਚੱਲਦੇ। ਪਹਿਲਾਂ ਦੋ ਦੋ ਕੰਮ ਕਰਦੇ ਸੀ, ਫਿਰ ਇੱਕ ਹੀ ਨੌਕਰੀ ਕਰਦੇ ਸੀ, ਕਿਉਂਕਿ ਰਾਤ ਦਾ ਇੱਥੇ ਲੁੱਟ ਖੋਰ ਦਾ ਬਹੁਤ ਰਿਸਕ ਆ। ਤੇ ਮੈਂ ਇਹਨਾਂ ਨੂੰ ਮਨਾ ਕੀਤਾ ਕਿ ਰਾਤ ਦਾ ਕੰਮ ਨਹੀਂ ਕਰਨਾ, ਕਿਉਂਕਿ ਜਮੈਟੋ ਦੇ ਬਹੁਤ ਲੁੱਟ ਖੋਰ ਹੁੰਦੀ ਜਮੈਟੋ ਵਾਲੇ ਮੁੰਡਿਆਂ ਨਾਲ। ਤੇ ਫਿਰ ਹੌਲੀ ਹੌਲੀ ਮੈਂ ਇਹਨਾਂ ਨੂੰ ਕਿਹਾ ਕਿ ਆਪਾਂ ਮਿਲ ਕੇ ਕੰਮ ਚਾਲੂ ਕਰਦੇ ਹਾਂ, ਕੋਈ ਨਹੀਂ ਦੇਖੀ ਜਾਏਗੀ, ਬਾਬੇ ਦਾ ਨਾਮ ਲੈ ਕੇ ਜੋ ਹੋਏਗਾ ਰੱਬ ਦਾ ਭਾਣਾ ਮਿੱਠਾ ਲਾਗੇ।
ਤੇ ਮੈਨੂੰ ਇਹ ਦੱਸ ਭੈਣ, ਹਾਲਾਤ ਸ਼ੁਰੂ ਤੋਂ ਇਸ ਤਰ੍ਹਾਂ ਦੇ ਨੇ ਜਾਂ ਹੁਣ ਹੋ ਗਏ ਨੇ? ਤੇ ਸਾਨੂੰ ਵੀ ਪਤਾ ਲੱਗਾ ਵੀ ਤੁਸੀਂ ਕਿਰਾਏ ਤੇ ਮਕਾਨ ਤੇ ਰਹਿੰਦੇ ਹੋ, ਸੱਤ ਸਾਲ ਹੋ ਗਏ ਨੇ। ਕਿਉਂ ਸ਼ੁਰੂ ਤੋਂ ਹਾਲਾਤ ਇਸ ਤਰ੍ਹਾਂ ਦੇ ਨੇ? ਕਿਉਂ ਨਹੀਂ ਕਦੀ ਰਿਸ਼ਤੇਦਾਰ ਭੈਣ ਭਰਾ ਨੇ ਕਦੀ ਬਾਂਹ ਫੜੀ? ਤੇ ਕਹਿੰਦੇ ਵੀ ਮਾੜੇ ਸਮੇਂ 'ਚ ਹਮੇਸ਼ਾ ਰਿਸ਼ਤੇਦਾਰ ਭੈਣ ਭਰਾ ਪਰਖਿਆ ਜਾਂਦਾ ਵਾ, ਪਰ ਤੁਹਾਡੀ ਕਿਸੇ ਨੇ ਕਿਉਂ ਨਹੀਂ ਸਾਰ ਲਈ ਅੱਜ ਤੱਕ? ਕਿਉਂ ਇੰਨੇ ਗਰੀਬੀ ਦੇ ਹਾਲਾਤ ਲੰਘ ਰਹੇ ਨੇ?
ਰਿਸ਼ਤੇਦਾਰ ਕੌਣ ਕਿਹਦਾ ਸਾਥ ਦਿੰਦਾ? ਕੋਈ ਕਿਸੇ ਦਾ ਸਾਥ ਨਹੀਂ ਦਿੰਦਾ, ਕਿਉਂਕਿ ਮੇਰੇ ਪੇਰੈਂਟਸ ਨਹੀਂ ਹੈਗੇ, ਨਾ ਮੇਰੀ ਮੰਮੀ ਹੈਗੀ, ਨਾ ਮੇਰੇ ਪਾਪਾ ਹੈਗੇ ਜੋ ਸਾਥ ਦਿੰਦੇ। ਅਗਰ ਉਹ ਹੁੰਦੇ ਤੇ ਉਹ ਜ਼ਰੂਰ ਆ ਇੱਥੋਂ ਤੱਕ ਨੌਬਤ ਆਉਂਦੀ ਨਹੀਂ। ਤੇ ਮੈਨੂੰ ਆਪਣੀ ਬੇਟੀ ਨੂੰ ਲੈ ਕੇ ਇੱਥੇ ਨਹੀਂ ਬਹਿਣਾ ਪੈਂਦਾ, ਉਹਨੂੰ ਘਰ ਇਕੱਲੇ ਨਹੀਂ ਛੱਡਣਾ ਪੈਂਦਾ। ਮੈਂ ਆਪਣੀ ਬੇਟੀ ਨੂੰ ਕਿਵੇਂ ਛੱਡ ਕੇ ਆਉਂਦੀ ਉਹ ਮੈਨੂੰ ਪਤਾ।
ਤੇ ਭੈਣੇ ਮੈਨੂੰ ਦੱਸ, ਜਦੋਂ ਨਹੀਂ ਸਮਾਨ ਵਿਕਦਾ, ਹੁਣ ਵੀ ਦੋ ਆ ਚੱਲੇ ਆ, ਸਵੇਰ ਦੇ ਕਿੰਨੇ ਕੁ ਬੋਹਣੀ ਕਰ ਲਈ ਉਹ, ਕਿੰਨੇ ਕੁ ਪੈਸੇ ਸਵੇਰ ਦੇ ਵੱਟ ਲਏ ਆ?
ਸਵੇਰ ਦੇ ਖਾਲੀ ਮੈਂ ਵੱਟੇ ਨੇ ਸੌ ਰੁਪਈਆ, ਸੌ ਰੁਪਏ ਦੀ ਬੋਣੀ ਹੋਈ ਹੈ ਮੇਰੀ। ਉਸ ਤੋਂ ਇਲਾਵਾ ਤੁਹਾਡੇ ਸਾਹਮਣੇ ਤੁਸੀਂ ਕਿੰਨੀ ਦੇਰ ਦੇ ਖਲੋਤੇ ਹੋ, ਕੋਈ ਆਇਆ ਇੱਥੇ? ਕੋਈ ਨਹੀਂ ਆਉਂਦਾ, ਨਾ ਆਪਣਾ ਭੈਣ ਭਰਾ ਕੋਈ ਵੀ ਨਹੀਂ ਆਉਂਦਾ ਇੱਥੇ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਪੰਜਾਬੀਓ, ਤੁਹਾਡੇ ਸਾਥ ਦੀ ਲੋੜ ਹੈ ਇਸ ਭੈਣ ਨੂੰ। ਗੁਰਸਿੱਖ ਪਰਿਵਾਰ ਆ, ਮਿਹਨਤ ਕਰ ਰਿਹਾ, ਹੱਥੀਂ ਕਿਰਤ ਕਰ ਰਿਹਾ, ਪਰ ਮਿਹਨਤ ਦਾ ਫਲ ਨਹੀਂ ਮਿਲ ਰਿਹਾ। ਦਰਸ਼ਕੋ, ਤੁਹਾਡੇ ਅਗਾੜੀ ਅਪੀਲ ਆ, ਇਸ ਪਰਿਵਾਰ ਦੀ ਸਾਰ ਲਿਓ। ਜਿਹੜੀ ਇਹ ਭੈਣ ਮਿਹਨਤ ਕਰਦੀ ਆ, ਇੱਥੋਂ ਆ ਕੇ ਕੁਛ ਨਾ ਕੁਛ ਜ਼ਰੂਰ ਲੈ ਕੇ ਜਾਇਆ ਕਰੋ, ਕਿਉਂਕਿ ਤਾਂ ਜੋ ਕਿ ਭੈਣ ਦਾ ਹੌਸਲਾ ਬਣ ਸਕੇ। ਛੋਟੀ ਜਿਹੀ ਬੱਚੀ ਆ ਪੰਜ ਸਾਲ ਦੀ, ਉਹ ਬੱਚੀ ਨੂੰ ਨਾਲ ਲੈ ਕੇ ਆਉਂਦੇ ਨੇ। ਬੜੀਆਂ ਆਸਾਂ ਹੁੰਦੀਆਂ ਨੇ ਵੀ ਅੱਜ ਸ਼ਾਇਦ ਕੰਮ ਕਾਰ ਚੱਲੂਗਾ, ਅੱਜ ਪੈਸੇ ਚਾਰ ਬਣਨਗੇ, ਪਰ ਵਾਪਸ ਮੁੜਨਾ ਪੈਂਦਾ। ਸੌ ਡੇਢ ਸੌ ਦਿਹਾੜੀ ਬਣਦੀ ਆ, ਜਿਹੜਾ ਕਿ ਰਾਸ਼ਨ ਦੇ ਪੈਸੇ ਜਿਹੜੇ ਉਹ ਵੀ ਨਹੀਂ ਪੂਰੇ ਬਣਦੇ। ਤੇ ਭੈਣੇ, ਕਿੰਨਾ ਕੁ ਖਰਚਾ ਆ ਜਾਂਦਾ ਤੇ ਕੀ ਲੱਗਦਾ ਵੀ ਜਿੰਨੇ ਕੁ ਪ- ਰਾਸ਼ਨ ਬਣਾ ਕੇ ਲਿਆਉਂਦੀ ਆ, ਓਨੇ ਕੁ ਪੈਸੇ ਵੱਟੇ ਜਾਂਦੇ ਆ ਕਿ ਜਾਂ ਘਾਟੇ 'ਚ ਸੌਦਾ ਜਾਂਦਾ?
ਸਾਡਾ ਘਾਟੇ ਤੇ ਸੌਦਾ ਜਾਂਦਾ, ਕੋਈ ਪੈਸੇ ਨਹੀਂ ਵੱਟੇ ਜਾਂਦੇ। ਰੋਜ਼ ਦਾ ਸਾਡਾ ਪੰਜ ਸੌ ਰੁਪਏ ਦਾ ਸਮਾਨ ਹੁੰਦਾ। ਤੁਹਾਨੂੰ ਪਤਾ ਅੱਜ ਕੱਲ੍ਹ ਸਬਜ਼ੀ ਕਿੰਨੀ ਮਹਿੰਗੀ, ਅਦਰਕ ਲਸਣ ਹਰ ਇੱਕ ਚੀਜ਼ ਪਾਉਂਦੀ ਆ ਮੈਂ। ਇਹ ਵੀ ਨਹੀਂ ਕਿ ਕਿਸੇ ਚੀਜ਼ 'ਚ ਕੁਆਲਿਟੀ ਘਟਾਓ, ਕੁਛ ਨਹੀਂ, ਸਾਰਾ ਕੁਛ ਪਾਉਣਾ ਤੇ ਰੋਜ਼ ਦਾ ਚਾਰ ਸੌ ਪੰਜ ਸੌ ਦਾ ਸਮਾਨ ਹੁੰਦਾ ਇੱਥੋਂ ਦਾ।
ਤੇ ਮੈਨੂੰ ਦੱਸ, ਬੱਚੀ ਇਕੱਲੀ ਘਰੇ ਛੱਡ ਕੇ ਆਉਂਦੀ ਹੈ ਕਈ ਵਾਰ, ਅੱਜ ਨਾਲ ਲੈ ਕੇ ਆਈ ਆ। ਜਦੋਂ ਇਕੱਲੀ ਘਰੇ ਹੁੰਦੀ ਆ, ਉਦੋਂ ਵੀ ਕਿੰਨੇ ਕੁ ਬੱਚੀ ਦਾ ਧਿਆਨ ਹੁੰਦਾ? ਕਿੰਨੇ ਕੁ ਵਾਰ ਫੋਨ ਕਰਕੇ ਪੁੱਛਦੀ ਆ ਧੀਏ ਰੋਟੀ ਖਾ ਲਈ ਆ, ਕੀ ਕਰਦੀ ਹਾਲਾਤ? ਇੱਕ ਘਰ ਵੱਲ ਧਿਆਨ ਹੁੰਦਾ ਵਾ, ਇੱਕ ਗਾਹਕ ਵੱਲ ਧਿਆਨ ਹੁੰਦਾ, ਕਿੰਨਾ ਕੁ ਮਨ ਡੋਲਦਾ ਦੋਵੇਂ ਪਾਸੇ ਧਿਆਨ ਰੱਖਣਾ ਦਾ? ਤੇ
ਮੈਂ ਬਈ ਘੰਟੇ ਘੰਟੇ ਬਾਅਦ ਉਹਨੂੰ ਫੋਨ ਕਰਦੀ ਆ, ਬੇਟੇ ਰਸੋਈ 'ਚ ਨਾ ਜਾਈਂ, ਮੈਂ ਚਾਕੂ ਕੈਂਚੀ ਲੁਕਾ ਕੇ ਆਉਂਦੀ ਆ ਸਾਰਾ ਕੁਛ, ਤੇ ਨਾਲ ਉਹਨੂੰ ਫੋਨ ਕਰਦੀ ਆ। ਫੋਨ ਕਰਦੇ ਕਰਦੇ ਉਹ ਵਾਸ਼ਰੂਮ ਵੀ ਕਰਕੇ ਆਉਂਦੀ ਹੈ, ਫਿਰ ਬੈੱਡ ਤੇ ਬਿਠੀ ਰਹਿੰਦੀ ਆ। ਮੇਰਾ ਬੱਚਾ ਪੜ੍ਹਾਈ ਕਰਦਾ ਰਹਿੰਦਾ ਬੈਠਾ ਹੋਇਆ ਜਾਂ ਖੇਡਦਾ ਰਹੇਗਾ ਬੈੱਡ ਤੇ। ਉਹ ਤੋਂ
ਤੇ ਭੈਣੇ, ਕਿਸ ਤਰ੍ਹਾਂ ਦੇਖਦੀ ਹੈ ਬਾਬਾ ਦੀਪ ਸਿੰਘ ਸਾਹਮਣੇ ਗੁਰਦੁਆਰਾ ਵਾ ਸ਼ਹੀਦਾਂ ਸਾਹਿਬ, ਹਰ ਕਿਸੇ ਦੀ ਇੱਥੇ ਆਸ ਮੁਰਾਦ ਪੂਰੀ ਹੁੰਦੀ ਆ, ਲੋਕ ਚੁਪਹਿਰਾ ਵੀ ਕਰਦੇ ਨੇ ਇੱਥੇ ਆ ਕੇ, ਤੇ ਕਦੀ ਕੋਈ ਬਾਬਾ ਦੀ- ਦੀਪ ਸਿੰਘ ਦੇ ਗੁਰਦੁਆਰਾ ਸਾਹਿਬ ਤੋਂ ਕਦੀ ਕੋਈ ਖਾਲੀ ਨਹੀਂ ਗਿਆ। ਲੋਕਾਂ ਦੀ ਝੋਲੀਆਂ ਭਰਦੇ ਨੇ, ਲੋਕਾਂ ਦੇ ਕੰਮਕਾਰ ਚੱਲਦੇ ਨੇ। ਤੇਰਾ ਤੇ ਮੂੰਹ ਹੀ ਜਿਹੜਾ ਵਾ ਉਧਰ ਨੂੰ ਬਾਬਾ ਦੀਪ ਸਿੰਘ ਵੱਲ ਨੂੰ ਆ, ਗੁਰਦੁਆਰਾ ਸਾਹਿਬ ਵੱਲ ਨੂੰ, ਤੇ ਫਿਰ ਕਿਉਂ ਨਹੀਂ ਤੈਨੂੰ ਖਾ ਜਿਹੜੀ ਖੈਰ ਪੈ ਰਹੀ? ਮੈਂ ਕਹੂੰਗਾ ਕਿਉਂ ਅੱਜ ਵੀ ਜਿਹੜਾ ਤੂੰ ਅ, ਕੰਮਕਾਰ ਤੋਂ ਇਸ ਤਰ੍ਹਾਂ ਬੈਠੇ ਨੇ, ਕਿਉਂ ਨਹੀਂ ਤੇਰਾ ਕੰਮਕਾਰ ਚੱਲ ਰਿਹਾ? ਸ਼ਹੀਦਾਂ ਸਾਹਿਬ ਜਦੋਂ ਸਾਹਮਣੇ ਅਰਦਾਸ ਕਰਦੀ, ਬੇਨਤੀ ਕਰਦੀ ਬਾਬਾ ਜੀ ਅਗਾੜੀ, ਜਦੋਂ ਸਵੇਰੇ ਸਵੇਰੇ ਸੈਟਅਪ ਲਾਉਣੀ ਆ ਵੀ ਬਾਬਾ ਜੀ ਕਿਰਪਾ ਕਰਿਓ ਕੰਮਕਾਰ ਚਲਾਇਓ, ਅੱਜ ਪੈਸੇ ਜਾ ਵੱਟੇ ਜਾਣ, ਕਦੀ ਅਰਦਾਸ ਕਰਦੀ ਸਾਹਮਣੇ ਖਲੋ ਕੇ ਜੀ?
ਮੈਂ ਡੇਲੀ ਕਰਦੀ ਹਾਂ, ਆਉਂਦੇ ਹੋਏ ਵੀ ਕਰਦੀ ਹਾਂ, ਇੱਥੇ ਆ ਕੇ ਵੀ ਕਰਦੀ ਹਾਂ, ਜਾਂਦੇ ਹੋਏ ਵੀ ਅਰਦਾਸ ਕਰਦੀ ਹਾਂ ਕਿ ਬਾਬਾ ਅੱਜ ਕੰਮ ਨਹੀਂ ਚੱਲਿਆ ਪਰ ਕੱਲ੍ਹ ਚਲਾ ਲਿਓ। ਅਸੀਂ ਉਮੀਦ ਨਹੀਂ ਛੱਡੀ ਬਾਬੇ ਤੋਂ ਕਿ ਬਾਬਾ ਅੱਜ ਨਹੀਂ ਤੇ ਕੱਲ੍ਹ ਸਾਡਾ ਕੰਮ ਚਲਾਊਗਾ ਚਲਾਊਗਾ।
ਤੇ ਜਾਂਦੇ ਜਾਂਦੇ ਅਪੀਲ ਕੀ ਕਰਨਾ ਚਾਹਾਂਗੇ ਸਾਡੇ ਪੰਜਾਬੀਆਂ ਨੂੰ, ਖਾਸ ਕੇ ਜਿਹੜੇ ਅ, ਵੇਖ ਰਹੇ ਨੇ ਤੁਹਾਨੂੰ, amritsar ਸਾਹਿਬ ਦੇ ਲੋਕ ਨੇ, ਦੇਸਾਂ ਵਿਦੇਸ਼ਾਂ ਦੇ ਲੋਕ ਨੇ, ਕੀ ਅਪੀਲ ਕਰਨਾ ਚਾਹਾਂਗੇ?
ਬਸ ਮੈਂ ਅਪੀਲ ਕਰਨਾ ਚਾਹੁੰਦੀ ਹਾਂ, ਇੱਕ ਵਾਰੀ ਆਓ ਇੱਥੇ ਖਾ ਕੇ ਦੇਖੋ ਕਿਸੇ ਚੀਜ਼ ਦੀ ਕੋਈ, ਬਸ ਤੁਸੀਂ ਇੱਕ ਵਾਰੀ ਸਾਡਾ ਸਾਥ ਦਿਓ, ਇੱਕ ਵਾਰੀ ਆ ਕੇ ਖਾ ਕੇ ਦੇਖੋ।
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਕਿਸ ਤਰ੍ਹਾਂ ਜਿਹੜੀ ਸਾਡੀ ਪੰਜਾਬੀ ਭੈਣ ਆ ਅ, ਸੁਮਨ, ਆਪਣੇ ਪਤੀ ਦੇ ਨਾਲ ਮੋਢੇ ਨਾਲ ਮੋਢਾ ਲਗਾ ਕੇ ਕੰਮ ਕਰ ਰਹੀ ਆ। ਘਰਾਂ ਦੀਆਂ ਮਜਬੂਰੀਆਂ ਬੰਦੇ ਨੂੰ ਜਿਹੜੀਆਂ ਇੱਥੇ ਲੈ ਆਉਂਦੀਆਂ ਨੇ। ਭੈਣ ਦਾ ਕਹਿਣਾ ਵੀ ਕਦੀ ਮੈਂ ਸੋਚਿਆ ਨਹੀਂ ਸੀ ਵੀ ਕਦੀ ਸੜਕ ਦੇ ਉੱਤੇ ਖਲੋ ਕੇ ਕੰਮ ਕਰੂੰਗੀ, ਪਰ ਮਾੜੇ ਹਾਲਾਤ ਕਰਕੇ, ਘਰਾਂ ਦੇ ਹਾਲਾਤ ਕਰਕੇ ਜਿਹੜਾ ਇੱਥੇ ਆਉਣਾ ਪਿਆ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਤੇ ਛੋਟੀ ਜਿਹੀ ਧੀ ਸਾਡੇ ਨਾਲ ਆ, ਗੱਲਬਾਤ ਵੀ ਕਰਾਂਗੇ ਧੀ ਦੇ ਨਾਲ ਤੇ ਪੁੱਛਦੇ ਆ ਧੀ ਨੂੰ। ਅ, ਹਾਂਜੀ ਬੇਟਾ, ਕੀ ਨਾਮ ਤੇਰਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਵਾਹਿਗੁਰੂ ਜੀ ਕੀ ਫਤਿਹ। ਬੇਟਾ, ਨਾਮ ਕੀ ਤੇਰਾ?
ਮੈਂ ਸਹਿ ਮੇਰਾ ਨਾਮ ਹੈ ਸਹਿਜਪ੍ਰੀਤ ਕੌਰ।
ਸਹਿਬਪ੍ਰੀਤ ਕੌਰ। ਤੇ ਸਹਿਬਪ੍ਰੀਤ ਕੌਰ, ਮੰਮਾ ਜਦੋਂ ਇੱਥੇ ਸਵੇਰੇ ਕੰਮ ਤੇ ਆ ਜਾਂਦੇ ਨੇ, ਘਰ ਤੁਸੀਂ ਇਕੱਲੇ ਹੁੰਦੇ ਹੋ, ਡਰ ਨਹੀਂ ਲੱਗਦਾ ਕਦੀ?
ਨਹੀਂ, ਡਰ ਨਹੀਂ ਲੱਗਦਾ।
ਹਾਂ, ਤੇ ਮੰਮਾ ਨੂੰ ਫਿਰ ਕਿੰਨਾ ਕੁ ਯਾਦ ਕਰਦੇ ਹੋ?
ਅਮ, ਮੈਂ ਬਹੁਤ ਯਾਦ ਕਰਦਾ ਮੰਮਾ ਨੂੰ।
ਤੇ ਘਰੇ ਫਿਰ ਕੀ ਕਰਦੇ ਹੁੰਦੇ ਜੇ ਇਕੱਲੇ?
ਮੈਂ ਫੋਨ ਦੇਖਦਾ ਬਸ, ਫਿਰ ਪੜ੍ਹਾਈ ਕਰਦਾ ਵਾਂ।
ਸਫਾਈ ਵੀ ਕਰਦੇ ਹੋ?
ਨਹੀਂ, ਪਾਈ ਹੋਮਵਰਕ।
ਹੋਮਵਰਕ ਕਰਦੇ ਹੋ, ਪੜ੍ਹਾਈ ਕਰਦੇ ਹੋ। ਤੇ ਸਹਿਜ ਨੇ ਬਣਨਾ ਕੀ ਵੱਡੇ ਹੋ ਗਏ?
ਮੈਂ ਬਾਬੇ ਘਰ ਜਾਣਾ, ਮੈਂ ਬਾਬਾ ਬਣਨਾ ਬਾਬੇ।
ਬਾਬੇ ਬਣਨਾ ਵਾ? ਵਾਹ ਜੀ ਵਾਹ। ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਸਾਡੀ ਧੀ ਜਿਹੜੀ ਆ ਇੰਨੀ ਕੁ ਪਿਆਰੀ ਆ। ਪ੍ਰਮਾਤਮਾ ਨੇ ਧੀਆਂ ਜਿਹੜੀਆਂ, ਹਮੇਸ਼ਾ ਕਵਾਂਗੇ ਵੀ ਧੀਆਂ ਬਹੁਤ ਪਿਆਰੀਆਂ ਹੁੰਦੀਆਂ ਨੇ ਤੇ ਲਾਡਲੀਆਂ ਵੀ ਹੁੰਦੀਆਂ ਨੇ। ਇਹ ਵੀ ਜਿਹੜੀ ਸਾਡੀ ਧੀ ਬਹੁਤ ਲਾਡਲੀ ਆ, ਇਹ ਰੱਬ ਦਾ ਜੀ ਆ।
ਇਹਨੂੰ ਪਤਾ ਹੀ ਨਹੀਂ ਧੀ ਨੂੰ, ਕਹਿੰਦੀ ਵੱਡੇ ਹੋ ਕੇ ਬਾਬੇ ਬਣਨਾ। ਤੇ ਮੈਨੂੰ ਇਹ ਦੱਸ, ਜਦੋਂ ਮੰਮਾ ਇੱਥੇ ਕੰਮ ਤੇ ਹੁੰਦੇ ਆ ਫਿਰ ਕਿੰਨੀ ਕੁ ਯਾਦ ਆਉਂਦੀ ਮੰਮੀ ਪਾਪਾ ਦੀ?
ਬਹੁਤ ਯਾਦ ਆਉਂਦੀ ਮੰਮਾ ਪਾਪਾ ਦੀ।
ਤੇ ਮੰਮਾ ਨੂੰ ਕਹਿੰਦੀ ਨਹੀਂ ਵੀ ਮੰਮਾ ਕੰਮ ਛੱਡ ਕੇ ਘਰੇ ਆ ਜਾਓ?
ਨਹੀਂ, ਮੈਂ ਨਹੀਂ ਕਹਿੰਦਾ।
ਕਿਉਂ
ਇਹ ਮੈਨੂੰ ਐਵੇਂ ਦਾ ਨਹੀਂ ਲੱਗਦਾ।
ਨਹੀਂ ਡਰ ਲੱਗਦਾ? ਵਾਕਈ ਤੂੰ ਬਹਾਦਰ ਪੁੱਤ ਆ, ਡਰ ਤੈਨੂੰ ਕਾਹਦਾ ਲੱਗਣਾ? ਵੇਖਿਆ ਧੀ ਕਿੱਡੀ ਬਹਾਦਰ ਆ, ਕਹਿੰਦੀ ਡਰ ਨਹੀਂ ਲੱਗਦਾ ਮੈਨੂੰ। ਤੇ ਮੈਨੂੰ ਇਹ ਦੱਸ, ਮੰਮਾ ਨੂੰ ਪੁੱਛਦੀ ਹੁੰਦੀ ਆ ਵੀ ਮੰਮਾ ਜੀ ਕੰਮ ਚੱਲਿਆ ਕਿ ਨਹੀਂ ਚੱਲਿਆ, ਕਿੰਨੇ ਪੈਸੇ ਵੱਟੇ ਅੱਜ?
ਹਾਂਜੀ, ਮੈਂ ਪੁੱਛਦਾ ਵਾਂ।
ਕੀ ਪੁੱਛਦੀ ਹੁੰਦੀ ਆ?
ਉੱਧਰ ਕਿੰਨੇ ਗਾਸ ਪਏ ਆ?
ਅੱਛਾ,
ਕਿੰਨੇ ਗਾਸ ਪਏ ਆ?
ਹਾਂ।
ਹੁਣ ਹੁਣ ਮੈਂ ਪੁੱਛਦਾ ਕਿੰਨੇ ਗਾਸ ਪਏ ਹੁਣ। ਬੋਲਦੇ ਆ ਦੋ ਗਾਸ ਪਏ ਆ, ਮੈਂ ਛੇਤੀ ਸਿਲਾਈ ਕਰਕੇ ਬਹਿ ਜਾਂਦਾ।
ਤੇ ਪੁੱਤ ਬਾਬਾ ਜੀ ਅਰਦਾਸ ਕਰਦੀ ਹੁੰਦੀ ਆ ਵੀ ਬਾਬਾ ਜੀ ਮੰਮੀ ਪਾਪਾ ਦਾ ਕੰਮ ਕਾਰ ਚੱਲੇ ਤੇ ਸਾਨੂੰ ਇੱਕ ਸੋਹਣਾ ਜਿਹਾ ਘਰ ਦਿਓ, ਬਾਬਾ ਜੀ ਨੂੰ ਕਹਿੰਦੀ ਹੁੰਦੀ ਆ?
ਯਸ, ਮੈਂ ਕਹਿੰਦਾ ਵਾ।
ਕੀ ਕਹਿੰਦਾ ਵਾ?
ਮੈਂ ਕਹਿੰਦਾ ਪਾ- ਮੰਮੀ ਦਾ ਪੂਰੇ ਕੰਮ ਚੱਲੇ, ਪਾਪਾ ਦਾ ਹੀ ਪੂਰਾ ਕੰਮ ਚੱਲੇ, ਮੇਰੀ ਮੰਮੀ ਫਿਰ ਤੇ ਸਾਈਕਲ ਲੈ ਕੇ ਦਊਗੀ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਰੱਬ ਗਾੜੀ ਅਰਦਾਸ ਕਰਦੇ, ਸੱਚੇ ਪਾਤਸ਼ਾਹ ਇਹਨਾਂ ਦੋਵਾਂ ਜੀਆਂ ਦੇ ਮੂੰਹ ਨੂੰ ਨਾ ਸਹੀ, ਇਹ ਛੋਟੀ ਜਿਹੀ ਧੀ ਜਿਹੜੀ ਆ ਇਹਦੇ ਮੂੰਹ ਨੂੰ ਹੀ ਕੰਮ ਕਾਰ ਚਲਾ ਦੇ। ਕਿਸ ਤਰ੍ਹਾਂ ਤੁਹਾਡੇ ਸਾਹਮਣੇ ਛੋਟੀ ਜਿਹੀ ਧੀ ਜਿਹੜੀ ਕਹਿ ਰਹੀ ਆ ਵੀ ਉਸ ਦਾ ਵੱਲ ਜਿਹੜਾ ਪਰਮਾਤਮਾ ਕੋਲ ਅਰਦਾਸ ਕਰਦੀ ਆ ਵੀ ਉਸਦੇ ਮੰਮੀ ਪਾਪਾ ਦਾ ਕੰਮ ਕਾਰ ਚੱਲੇ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਛੋਟੀ ਜਿਹੀ ਬੱਚੀ ਜਿਹੜੀ ਕਿ ਮੈਂ ਕਹਾਂਗਾ ਰੱਬ ਦਾ ਰੂਪ ਹੁੰਦੀ ਆ, ਅੱਜ ਖੁਦ ਜਿਹੜਾ ਆਪਣਾ ਦਰਦ ਬਿਆਨ ਕਰ ਰਹੀ ਆ ਅਤੇ ਕਹਿ ਰਹੀ ਆ ਵੀ ਉਸਦੇ ਮੰਮੀ ਪਾਪਾ ਦਾ ਕੰਮ ਕਾਰ ਚੱਲੇ ਤਾਂ ਜੋ ਕਿ ਉਹ ਮੰਮੀ ਜਿਹੜੇ ਨੇ ਉਸ ਨੂੰ ਸਾਈਕਲ ਲੈ ਕੇ ਦੇਣ। ਹਨ ਇਹੋ ਹੀ ਨਾ?
ਯੈਸ।
ਹਾਂ ਬਿਲਕੁਲ ਜੀ, ਸਾਈਕਲ ਮੰਗ ਰਹੀ ਹੈ ਸਾਡੀ ਧੀ ਤੇ ਪੰਜਾਬੀ ਉਹ ਸਾਥ ਦਿਓ ਤਾਂ ਜੋ ਕਿ ਜਿਹੜੀ ਹੈ ਸਾਡੀ ਭੈਣ ਆ ਆਪਣੀ ਧੀ ਨੂੰ ਸਾਈਕਲ ਲੈ ਦੇ ਸਕੇ। ਤੁਸੀਂ ਦੇਖਿਆ ਛੋਟੀ ਧੀ ਆ ਪਰ ਬੜੇ ਪਿਆਰ ਦੇ ਨਾਲ ਬੜੇ ਤਰੀਕੇ ਨਾਲ ਜਿਹੜੀ ਇਹ ਗੱਲ ਕਰ ਰਹੀ ਆ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜਿਹੜੇ ਪੰਜਾਬੀ ਪਿਆਰ ਕਰਦੇ ਨੇ। ਤੇ ਹੁਣ ਗੱਲਬਾਤ ਵੀ ਕਰਾਂਗੇ ਸਾਡੇ ਵੀਰ ਦੇ ਨਾਲ। ਵੀਰ ਜੀ ਫਤਿਹ ਬੁਲਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ ਸੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਅਸੀਂ ਦੇਖਿਆ ਵੀ ਭੈਣ ਕਹਿੰਦੀ ਵੀ ਕਦੀ ਮੈਂ ਸੜਕ ਦੇ ਉੱਤੇ ਕੰਡੇ ਖਲੋ ਕੇ ਕਦੀ ਕੰਮ ਨਹੀਂ ਸੀ ਕੀਤਾ, ਪਰ ਅੱਜ ਮਜਬੂਰੀਆਂ ਇੱਥੇ ਲੈ ਆਈਆਂ ਨੇ, ਪਤੀ ਦਾ ਸਾਥ ਦੇ ਰਹੀ ਆ। ਕਹਿੰਦੇ ਮੋਢੇ ਨਾਲ ਮੋਢੇ ਲਗਾ ਕੇ ਖੜੀ ਆ, ਕਹਿੰਦੇ ਮਾੜੇ ਸਮੇਂ 'ਚ ਵੀ ਸਾਥ ਆ, ਚੰਗੇ ਸਮੇਂ 'ਚ ਸਾਥ ਆ। ਕਿਸ ਤਰ੍ਹਾਂ ਦੇਖਦੇ ਹੋ?
ਇਹ ਬ- ਬਾਬਾ ਜੀ ਸੰਸਕਾਰ ਹੀ ਹੁੰਦੇ ਨੇ ਮਾਪਿਓ ਦੇ ਆਪਣੇ ਦਿੱਤੇ ਹੋਏ। ਅੱਜ ਉਹਦੇ ਮਾਪਿਓ ਨਹੀਂ ਹੈਗੇ, ਪਰ ਉਹਦੇ ਸੰਸਕਾਰ ਅੱਜ ਹੈਗੇ ਨੇ ਕਿ ਆਪਣੇ ਘਰ ਵਾਲੇ ਦਾ ਕਿਵੇਂ ਸਾਥ ਦੇਣਾ, ਆਪਣੇ ਜੀਵਨ ਸਾਥੀ ਕਿਵੇਂ ਸਾਥ ਦੇਣਾ।
ਹਾਂਜੀ ਵੀਰ,
ਚੰਗੇ ਟਾਈਮ ਤੇ ਵੀ ਸਾਥ ਹੈਗੀ ਸੀ, ਮਾੜੇ ਟਾਈਮ ਤੇ ਵੀ ਸਾਥ ਹੈਗੀ ਆ। ਜੇ ਰੁਪਈਆ ਕੱਲ ਪੱਲੇ ਹੋਏ ਤਾਂ ਵੀ ਸਾਥ ਹੈ, ਲੱਖ ਹੋਏ ਤਾਂ ਵੀ ਸਾਥ ਹੈਗਾ ਜੀ। ਹਾਂਜੀ, ਤੇ
ਇਹ ਕੋਣ ਬਹੁਤ ਮਿਲਣਾ। ਹਾਂਜੀ,
ਬਸ ਜੀ ਬਹੁਤ ਸ਼ੁਕਰਗੁਜ਼ਾਰ ਹਾਂ ਪਰਮਾਤਮਾ ਦਾ ਕਿ ਇਹੋ ਜਿਹਾ ਜੀਵਨ ਸਾਥੀ ਦਿੱਤਾ। ਚਲੋ ਬਾਕੀ ਤੇ ਮੈਨੂੰ ਹੋਰ ਕੋਈ ਇਹੋ ਜਿਹਾ ਨਹੀਂ ਮਿਲਿਆ, ਨਾ ਰਿਸ਼ਤੇਦਾਰਾਂ ਚੋਂ, ਨਾ ਆਪਣੇ ਸਗਿਆਂ ਚੋਂ, ਨਾ ਭੈਣ ਭਰਾਵਾਂ ਚੋਂ, ਕਿ ਜੋ ਮੇਰਾ ਖੜ ਕੇ ਮੇਰੇ ਚੰਗੇ ਟਾਈਮ, ਮਾੜੇ ਟਾਈਮ, ਸੁੱਖ ਦੁੱਖ, ਕਦੇ ਫੋਨ ਵੀ ਕੀਤਾ ਹੋਇਆ ਕਿ ਬਈ ਜਿੰਦਾ ਹੈਗਾ ਜਾਂ ਕੋਈ ਗੱਲ ਹੈਗੀ ਆ। ਪਰ ਇੱਕ ਜੀਵਨ ਸਾਥੀ ਤੇ ਇੱਕ ਧੀ ਰਾਣੀ ਸਾਨੂੰ ਮਿਲੀ ਹੈ, ਮੈਨੂੰ ਇਹੋ ਜਿਹੀ ਪਰਮਾਤਮਾ ਨੇ ਬਖਸ਼ੀ ਹੈ ਕਿ ਜੋ ਦਿਨ ਰਾਤ ਸ਼ੁਕਰਾਨਾ ਵੀ ਕਰਦੀ ਹੈ ਕਿ ਪਿਓ ਸਾਡਾ ਲੱਗਿਆ ਹੋਇਆ, ਮਾਂ ਪਿਓ ਮੇਰੇ ਲੱਗੇ ਹੋਏ ਨੇ ਕਮਾਈਆਂ ਕਰਨ ਨੂੰ, ਤੇ ਰੱਬ ਬਰਕਤ ਪਾਵੇ ਉਹਨਾਂ ਦੀ ਕਮਾਈ 'ਚ ਬਸ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ, ਤੁਸੀਂ ਦੇਖਿਆ ਵੀ ਜਿਹੜੇ ਕਿ ਗੁਰੂ ਦੇ ਸਿੰਘ ਨੇ, ਗੁਰੂ ਕੀ ਲਾਡਲੀਆਂ ਫੌਜਾਂ ਨੇ ਤੇ ਨਾਲ ਜਿਹੜੀ ਸਾਡੀ ਭੈਣ ਆ, ਇਹ ਦੋਵੇਂ ਜੀ ਕਿਰਤ ਕਰਦੇ ਨੇ, ਮਿਹਨਤ ਕਰਦੇ ਨੇ, ਆਪਣੇ ਪਰਿਵਾਰ ਦਾ ਪੇਟ ਪਾਲਦੇ ਨੇ। ਪਰ ਮਜਬੂ- ਅ, ਮਜਬੂਰੀ ਇਹਨਾਂ ਦੀ ਇਹ ਆ ਵੀ ਇਹਨਾਂ ਦਾ ਨਾ ਤੇ ਆਪਣਾ ਘਰ ਬਾਰ ਆ, ਨਾ ਕੋਈ ਟਿਕਾਣਾ ਵਾ। ਸੱਤ ਸਾਲ ਹੋ ਗਏ ਨੇ ਕਿਰਾਏ ਤੇ ਰਹਿ ਰਹੇ ਨੇ ਤੇ ਭੈਣ ਸੁਮਨ ਜਿਹੜੀ ਬੀਏ ਪਾਸ ਆ, ਆਪਣੇ ਪਤੀ ਦਾ ਸਾਥ ਦੇ ਰਹੀ ਆ ਵੀ ਤਾਂ ਜੋ ਕਿ ਜਿਹੜਾ ਕੰਮਕਾਰ ਚੱਲ ਸਕੇ। ਪਰ ਪੰਜਾਬੀ ਉਹ ਤੁਹਾਡੇ ਸਾਥ ਦੀ ਲੋੜ ਆ। ਭੈਣ ਦਾ ਕਹਿਣਾ ਵੀ ਪੰਜਾਬੀ ਸਾਥ ਹੀ ਦਿੰਦੇ, ਇੱਥੇ ਕੋਈ ਵੀ ਆ ਕੇ ਖਾਂਦਾ ਨਹੀਂ ਆ। ਕਹਿੰਦੇ ਪ੍ਰਵਾਸੀ ਖਾ ਕੇ ਜਾਂਦੇ ਨੇ, ਪੰਜਾਬੀ ਭਰਾ ਕੋਈ ਨਹੀਂ ਖਾ ਕੇ ਜਾਂਦਾ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਹੈ, ਖਾਸ ਕਰਕੇ ਪੰਜਾਬੀ ਭਰਾਵਾਂ ਨੂੰ, ਵੀ ਪੰਜਾਬੀ ਉਹ ਪੰਜਾਬੀ ਦਾ ਸਾਥ ਦਿਆ ਕਰੋ, ਤਾਂ ਜੋ ਕਿ ਜਿਹੜੇ ਪੰਜਾਬੀ ਕਦੀ ਵੀ ਨਾ ਸੋਚਣ ਵੀ ਪੰਜਾਬੀ ਕਿ ਪੰਜਾਬੀ ਦਾ ਸਾਥ ਦਿੰਦੇ ਨਹੀਂ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜਿਹੜੇ ਕਿ ਪੰਜਾਬੀ ਤੇ ਪੰਜਾਬੀ ਨੂੰ ਪਿਆਰ ਕਰਦੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Nirpakh Post ਚੈਨਲ ਲਈ amritsar.